Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਹਾਂ ਚਟਪਟੇ ਆਲੂ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਔਰ ਬਹੁਤ ਹੀ ਈਜ਼ੀ ਵੇ ਨਾਲ, ਠੀਕ ਹੈ ਜੀ। ਇਹ ਜਿਹੜੇ ਆਲੂ ਨੇ ਨਾ, ਮੇਰੇ ਬਹੁਤ ਜ਼ਿਆਦਾ ਫੇਵਰੇਟ ਨੇ, ਕਿਉਂਕਿ ਇਹ ਆਲੂ ਜਿਹੜੇ ਨੇ ਮੈਨੂੰ ਆਪਣੀ ਮਾਂ ਦੀ ਯਾਦ ਦਿਲਾਉਂਦੇ ਨੇ। ਜਦੋਂ ਮੈਂ ਕਿਧਰੇ ਸਕੂਲ ਤੋਂ ਆਪਣੀ ਮੰਮੀ ਨੂੰ ਮਿਲਣ ਜਾਂਦੀ ਹੁੰਦੀ ਸੀ, ਤਾਂ ਮੈਨੂੰ ਉਹਨਾਂ ਨੇ ਇਹੀ ਵਾਲੇ ਚਟਪਟੇ ਆਲੂ ਬਣਾ ਕੇ ਜੀਰੇ ਵਾਲੇ ਖਵਾਉਣੇ। ਫਟਾਫਟ 2 ਮਿੰਟ 'ਚ ਤਵੇ ਤੇ ਬਣਾ ਦੇਣੇ ਔਰ ਮੈਨੂੰ ਫੁਲਕਾ ਲਾ ਕੇ ਤੇ ਨਾਲ ਹੀ ਗਰਮ ਗਰਮ ਦੇ ਦੇਣਾ। ਔਰ ਮੈਨੂੰ ਇਹ ਵਾਲੇ ਆਲੂ ਬਹੁਤ ਪਸੰਦ ਨੇ। ਅਗਰ ਤੁਸੀਂ ਇੱਕ ਵਾਰੀ ਇਹ ਰੈਸਪੀ ਬਣਾਓਗੇ ਤੇ ਤੁਸੀਂ ਵੀ ਬਾਰ-ਬਾਰ ਇਹਨੂੰ ਬਣਾਓਗੇ। ਬਹੁਤ ਹੀ ਟੇਸਟੀ ਤੇ ਹੈਲਦੀ ਬਣਦੇ ਨੇ। ਸਭ ਤੋਂ ਪਹਿਲੇ ਅਸੀਂ ਜੋ ਸੌਂਫ, ਜੀਰਾ ਤੇ ਜਵੈਣ ਪਾਵਾਂਗੇ। ਤੇਲ ਗਰਮ ਹੋ ਗਿਆ, ਤੇਲ 'ਚ ਹੀ ਆਲੂ ਇਹ ਬਣਦੇ ਨੇ ਤੇ ਤੇਲ ਤੇ ਹੀ ਬਣਾਉਣੇ ਨੇ। ਔਰ ਉਸ ਤੋਂ ਬਾਅਦ ਇਹ ਦੇਖੋ, ਅਸੀਂ ਇਸ ਤਰ੍ਹਾਂ ਆਲੂ ਕੱਟ ਲੈਣੇ ਨੇ ਛੋਟੇ ਛੋਟੇ ਔਰ ਛਿੱਲੜ ਸਮੇਤ। ਛਿੱਲੜ ਨਹੀਂ ਇਹਦੀ ਉਤਾਰਨੀ, ਤਾਂ ਹੀ ਉਹਦਾ ਟੇਸਟ ਆਏਗਾ ਵਧੀਆ। ਤੇ ਅਸੀਂ ਉਹਨੂੰ ਨਾਲ ਹੀ ਉਹਨੂੰ ਵਿੱਚ ਪਾ ਦਾਂਗੇ, ਠੀਕ ਹੈ ਜੀ। ਇਹਨੂੰ ਅੱਛੀ ਤਰ੍ਹਾਂ ਅਸੀਂ ਪਹਿਲੇ ਫਰਾਈ ਕਰਨੇ ਨੇ। ਇਹ ਆਲੂ ਬਿਲਕੁਲ ਸਿਮ ਤੇ ਬਣਾਉਣੇ ਨੇ ਔਰ ਬੜੇ ਪਿਆਰ ਨਾਲ ਬਣਾਉਣੇ ਨੇ, ਤਾਂ ਹੀ ਬਹੁਤ ਟੇਸਟੀ ਬਣਨਗੇ ਤੁਹਾਡੇ ਆਲੂ। ਬਿਲਕੁਲ ਸਿਮ ਤੇ ਇਹਨੂੰ ਹਲਕੇ ਹਲਕੇ ਅਸੀਂ ਇਹਨੂੰ ਭੁੰਨਣਾ ਹੈ, ਕੁਛ ਵੀ ਨਹੀਂ ਕਰਨਾ ਅਜੇ। ਇੰਨੇ ਹੈਲਦੀ ਤੇ ਟੇਸਟੀ ਬਣਦੇ ਨੇ ਨਾ, ਬਿਲਕੁਲ ਸਿੰਪਲ ਬਣਾਉਣਾ ਹੈ, ਬੱਚੇ ਵੀ ਬਹੁਤ ਪਸੰਦ ਕਰਨਗੇ ਇਹਨਾਂ ਨੂੰ। ਤੁਸੀਂ ਆਲੂ ਆਪਣੀ ਮਰਜ਼ੀ ਨਾਲ ਜਿੰਨੇ ਮਰਜ਼ੀ ਲੈ ਸਕਦੇ ਹੋ। ਮੈਂ ਨਾਸ਼ਤੇ ਵਾਸਤੇ ਬਣਾ ਰਹੀ ਸੀ, ਪਰ ਇੰਨੀ ਮੈਨੂੰ ਜ਼ਰੂਰਤ ਸੀ। ਤੇ ਤੁਸੀਂ ਭਾਵੇਂ ਕਿਲੋ ਬਣਾਓ, 2 ਕਿਲੋ ਬਣਾਓ, ਇਹ ਤਾਂ ਵੈਸੇ ਹੀ ਨਹੀਂ ਆਲੂ ਬਚਦੇ, ਕੱਚੇ ਹੀ ਖਾਧੇ ਜਾਂਦੇ ਨੇ ਵੈਸੇ ਹੀ, ਮਤਲਬ ਕਿ ਤੁਸੀਂ ਸੁੱਕੇ ਹੀ ਖਾ ਲਓਗੇ, ਰੁੱਖੇ ਹੀ, ਸਬਜ਼ੀ ਦੀ, ਫੁਲਕੇ ਦੀ ਲੋੜ ਹੀ ਨਹੀਂ ਪੈਂਦੀ। ਇਹ ਤਾਂ ਵੈਸੇ ਟੇਸਟ ਟੇਸਟ 'ਚ ਇੰਨੇ ਖਾਧੇ ਜਾਂਦੇ ਨੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣਦੇ ਨੇ। ਔਰ ਅਸੀਂ ਇਹਨੂੰ ਘੱਟ ਤੋਂ ਘੱਟ 5-7 ਮਿੰਟ ਇੰਝ ਹੀ ਭੁੰਨਾਂਗੇ, ਹਲਕੇ ਸਿਮ ਤੇ, ਬਿਲਕੁਲ ਸਿਮ ਤੇ ਰੱਖਣਾ ਇਹਨੂੰ, ਤੇਜ਼ ਨਹੀਂ ਕਰਨਾ, ਅਸੀਂ ਸਾੜਨਾ ਨਹੀਂ, ਅਸੀਂ ਇਹਨੂੰ ਫਰਾਈ ਕਰਨਾ, ਠੀਕ ਹੈ ਜੀ। ਹਾਂਜੀ, ਇਹਨੂੰ 4-5 ਮਿੰਟ ਭੁੰਨਣ ਤੋਂ ਬਾਅਦ ਅਸੀਂ ਲਿਆ ਅੱਧਾ ਚਮਚ ਚਾਟ ਮਸਾਲਾ, ਅੱਧਾ ਚਮਚ ਪਾਓ ਭਾਜੀ ਮਸਾਲਾ। ਅਸੀਂ ਹੁਣ ਇਹਨੂੰ ਵਿੱਚ ਪਾ ਦਾਂਗੇ ਔਰ ਇਹਨੂੰ ਹਲਕੇ ਹਲਕੇ ਹੱਥੋਂ ਦੇ ਨਾਲ ਮਿਕਸ ਕਰ ਦੇਵਾਂਗੇ। ਦੇਖੋ ਜੀ, ਕਿੰਨੇ ਵਧੀਆ ਲੱਗ ਰਹੇ ਨੇ, ਦੇਖਣ 'ਚ ਬੜੇ ਟੇਸਟੀ ਲੱਗਦੇ ਪਏ ਨੇ ਕਿ ਹੁਣੇ ਖਾ ਲਈਏ। ਅਸੀਂ ਇਹਨੂੰ ਜ਼ਿਆਦਾ ਚਟਪਟਾ ਨਹੀਂ ਬਣਾਉਣਾ, ਬੱਚੇ ਵੀ ਖਾ ਸਕਣ ਤੇ ਮਜ਼ੇ ਨਾਲ ਇੰਜੋਏ ਕਰ ਸਕਣ। ਹੁਣ ਅਸੀਂ ਪਾਵਾਂਗੇ ਨਮਕ, ਮਿਰਚ, ਮਸਾਲੇ। ਹਾਂਜੀ, ਸਭ ਤੋਂ ਪਹਿਲੇ ਜਾਏਗਾ ਨਮਕ। ਲੋੜ ਦੇ ਮੁਤਾਬਿਕ, ਸ਼ਰਧਾ ਦੇ ਮੁਤਾਬਿਕ ਤੁਸੀਂ ਨਮਕ ਪਾਉਣਾ, ਜ਼ਿਆਦਾ ਤੇਜ਼ ਵੀ ਨਾ ਹੋਵੇ, ਹਲਕਾ ਹੀ ਪਾਉਣਾ। ਥੋੜ੍ਹੀ ਜਿਹੀ ਹਲਦੀ ਔਰ ਥੋੜ੍ਹਾ ਜਿਹਾ ਹੀ ਦੇਗੀ ਮਿਰਚ, ਜ਼ਿਆਦਾ ਨਹੀਂ ਕਰਨੇ, ਲਾਲ ਨਹੀਂ ਕਰਨੇ ਅਸੀਂ ਬਿਲਕੁਲ ਵੀ। ਔਰ ਸੁੱਕਾ ਧਨੀਆ 1 ਚਮਚ, ਗਰਮ ਮਸਾਲਾ ਅੱਧਾ ਚਮਚ, ਠੀਕ ਹੈ ਜੀ। ਹੁਣ ਇਹਨੂੰ ਅਸੀਂ ਮਿਕਸ ਕਰ ਲੈਣਾ। ਤੁਸੀਂ ਆਪਣੀ ਮਰਜ਼ੀ ਨਾਲ ਮਸਾਲੇ ਪਾ ਸਕਦੇ ਹੋ।
ਹੁਣ ਅਸੀਂ ਬਰੀਕ ਬਰੀਕ ਹਰੀ ਮਿਰਚ ਕੱਟ ਕੇ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਅਸੀਂ ਢੱਕਣ ਨਾਲ ਢੱਕ ਦੇਵਾਂਗੇ। ਇਹਨੂੰ 5 ਕੁ ਮਿੰਟ ਹੋਰ ਦੇਣਾ ਅਸੀਂ ਟਾਈਮ। ਵੈਸੇ ਆਲੂ ਗਲੇ ਪਏ ਨੇ, ਅੱਧੇ 50% ਗਲੇ ਹੋਏ ਨੇ। ਹੁਣ ਅਸੀਂ ਹਰੀ ਮਿਰਚ ਕੱਟਦੇ ਹਾਂ ਉਨੀ ਦੇਰ ਤੇ ਇਹ ਥੋੜ੍ਹੇ ਜਿਹੇ ਬਣ ਜਾਣਗੇ, ਕਿਉਂਕਿ ਜਿਹੜੀ ਹਰੀ ਮਿਰਚ ਉੱਤੇ ਕੱਚੀ ਕੱਚੀ ਜਾਂਦੀ ਹੈ, ਬਹੁਤ ਹੀ ਟੇਸਟੀ ਲੱਗਦੀ ਹੈ। ਹਾਂਜੀ, ਅਸੀਂ ਹੁਣ ਪਾ ਦਾਂਗੇ ਹਰੀ ਮਿਰਚ। ਹਰੀ ਮਿਰਚ ਨੂੰ ਅਸੀਂ ਪੂਰਾ ਗਾਲਣਾ ਨਹੀਂ ਸੀ, ਇਸ ਵਾਸਤੇ ਅਸੀਂ ਬਾਅਦ ਵਿੱਚ ਪਾਣੀ ਹੈ। ਇਹ ਵੀ ਤੁਸੀਂ ਆਪਣੀ ਮਰਜ਼ੀ ਮੁਤਾਬਕ ਪਾ ਸਕਦੇ ਹੋ। ਜੇ ਬੱਚੇ ਘੱਟ ਖਾਂਦੇ ਨੇ, ਘੱਟ ਪਾਓ, ਜੇ ਖਾ ਲੈਂਦੇ ਨੇ ਤੇ ਉਸ ਹਿਸਾਬ ਨਾਲ ਹੀ ਤੁਸੀਂ ਬਣਾ ਸਕਦੇ ਹੋ। ਦੇਖੋ ਜੀ, ਕਿੰਨੇ ਵਧੀਆ ਬਣ ਗਏ ਨੇ ਆਲੂ। ਹੁਣ ਅਸੀਂ ਆਲੂ ਚੈੱਕ ਕਰਾਂਗੇ। ਅਜੇ ਥੋੜ੍ਹੀ ਜਿਹੀ ਕਸਰ ਹੈਗੀ ਹੈ ਤੇ ਅਸੀਂ ਇਹਨੂੰ ਫਿਰ ਢੱਕ ਦੇਵਾਂਗੇ। ਬਹੁਤ ਹੀ ਟੇਸਟੀ ਬਣਦੇ ਨੇ ਆਲੂ, ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਹੁਣ ਮੈਂ ਇਹਨੂੰ 5 ਕੁ ਮਿੰਟ ਵਾਸਤੇ ਹੋਰ ਢੱਕ ਦਾਂਗੀ। 3-4 ਮਿੰਟ ਹੀ ਲੱਗਣੇ ਨੇ, ਜ਼ਿਆਦਾ ਨਹੀਂ ਲੱਗਣੇ। ਔਰ ਇੱਕ ਵਾਰੀ ਤੁਸੀਂ ਜ਼ਰੂਰ ਬਣਾਉਣਾ, ਪਰੌਂਠੀ ਨਾਲ ਤੇ ਬਹੁਤ ਹੀ ਸਵਾਦ ਲੱਗਦੇ ਨੇ। ਪੂੜੀ ਬਣਾਓ, ਪਰੌਂਠੀ ਬਣਾਓ, ਫੁਲਕੇ ਦੇ ਨਾਲੋਂ ਪਰੌਂਠੀ ਤੇ ਪੂੜੀ ਦੇ ਨਾਲ ਇਹ ਆਲੂ ਇੰਨੇ ਟੇਸਟੀ ਲੱਗਦੇ ਨੇ ਨਾ, ਕਮਾਲ ਹੀ ਹੋ ਜਾਂਦੀ ਵੈਸੇ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਬਿਲਕੁਲ ਸਿੰਪਲ ਵੇ ਦੇ ਨਾਲ ਨੇ, ਕੋਈ ਵਲ ਛਲ ਨਹੀਂ ਇਹਦੇ ਨਾਲ ਕਰਨਾ, ਕੋਈ ਤੜਕੇ ਨਹੀਂ ਲਾਣੇ, ਕੁਛ ਨਹੀਂ ਕਰਨਾ। ਬਿਲਕੁਲ ਸਿੰਪਲ ਵੇ ਨਾਲ, ਔਰ ਬੱਚੇ ਇੰਨੇ ਪਸੰਦ ਕਰਦੇ ਨੇ। ਤੁਸੀਂ ਟਿਫਿਨ 'ਚ ਵੀ ਭੇਜ ਸਕਦੇ ਹੋ, ਆਫਿਸ ਵਿੱਚ ਹਸਬੈਂਡ ਨੇ ਜਾਣਾ, ਉਹਦੇ 'ਚ ਵੀ ਭੇਜ ਸਕਦੇ ਹੋ ਤੁਸੀਂ। ਨਾਲ ਦੋ ਪਰੌਂਠੀਆਂ ਪਾਓ, ਨਾਲ ਟਿਫਿਨ 'ਚ ਸਬਜ਼ੀ ਪਾਓ ਆਲੂਆਂ ਦੀ, ਮਜ਼ਾ ਹੀ ਆ ਜਾਏਗਾ। ਬਹੁਤ ਹੀ ਟੇਸਟੀ ਬਣਦੇ ਨੇ। ਔਰ ਮੈਂ ਤੁਹਾਨੂੰ ਹੁਣੇ 3-4 ਮਿੰਟ ਹੋਰ ਰੱਖ ਕੇ ਤੇ ਉਸ ਤੋਂ ਬਾਅਦ ਦਿਖਾਨੀ ਹਾਂ ਕਿ ਕਿਵੇਂ ਬਣੇ ਨੇ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਆਲੂ ਚੈੱਕ ਕਰਾਂਗੇ ਕਿ ਸਾਡੇ ਆਲੂ ਤਿਆਰ ਹੋ ਗਏ ਨੇ। ਪਹਿਲੇ ਥੋੜ੍ਹਾ ਮਿਕਸ ਕਰ ਲਓ ਆਲੂਆਂ ਨੂੰ। ਦੇਖੋ, ਬਿਲਕੁਲ ਵੀ ਲੱਗੇ ਨਹੀਂ ਥੱਲੇ। ਜੇ ਤੁਸੀਂ ਸਿਮ ਤੇ ਬਣਾਓਗੇ ਨਾ, ਬਹੁਤ ਹੀ ਅੱਛੇ ਬਣ ਜਾਣਗੇ। ਹੁਣ ਤੁਸੀਂ ਥੋੜ੍ਹੀ ਜਿਹੀ ਕਸੂਰੀ ਮੇਥੀ ਉੱਤੇ ਪਾ ਦਿਓ। ਕਸੂਰੀ ਮੇਥੀ ਪਾਣਾ ਆਪਸ਼ਨਲ, ਅਗਰ ਤੁਹਾਨੂੰ ਨਹੀਂ ਪਸੰਦ ਹੈ ਤਾਂ ਨਾ ਸਹੀ, ਤੁਸੀਂ ਇਹਦੀ ਜਗ੍ਹਾ ਤੇ ਧਨੀਆ ਵੀ ਪਾ ਸਕਦੇ ਹੋ। ਠੀਕ ਹੈ ਜੀ। ਹੁਣ ਇਹਨੂੰ ਮਿਕਸ ਕਰਕੇ 2 ਕੁ ਮਿੰਟ ਫਿਰ ਇਹਨੂੰ ਭੁੱਜਣ ਦਿਓ। ਫਿਰ ਅਸੀਂ ਦੇਖਦੇ ਹਾਂ ਕਿਸ ਤਰ੍ਹਾਂ ਦਾ ਬਣਿਆ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਆਲੂ ਬਿਲਕੁਲ ਤਿਆਰ ਹੋ ਗਏ ਨੇ। ਇਹ ਦੇਖੋ ਜੀ, ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਨੀ ਹਾਂ। ਕਸੂਰੀ ਮੇਥੀ ਦੇ ਨਾਲ ਪਾਉਣ ਨਾਲ ਇਹਦਾ ਇੰਨਾ ਵਧੀਆ ਟੇਸਟ ਹੋ ਜਾਂਦਾ ਨਾ। ਜਦੋਂ ਪੂਰੇ ਗਲ ਜਾਂਦੇ ਨੇ ਆਲੂ, ਤੁਸੀਂ ਕਸੂਰੀ ਮੇਥੀ ਰਗੜ ਕੇ ਹੱਥ ਦੇ ਨਾਲ ਵਿੱਚ ਪਾ ਦਿਓ। ਉਸ ਤੋਂ ਬਾਅਦ ਤੁਸੀਂ ਇਹਨੂੰ 2-3 ਮਿੰਟ ਵਾਸਤੇ ਫਿਰ ਰੱਖਣਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਨੀ ਹਾਂ ਕਿ ਕਿੰਨੇ ਵਧੀਆ ਆਲੂ ਬਣੇ ਨੇ। ਅਗਰ ਤੁਹਾਨੂੰ ਧਨੀਆ ਪਸੰਦ ਹੈ, ਇਹਦੇ 'ਚ ਪਾ ਲਓ, ਵੈਸੇ ਇਹਦੇ 'ਚ ਧਨੀਆ ਨਹੀਂ ਪੈਂਦਾ ਇਸ ਸਬਜ਼ੀ ਦੇ ਵਿੱਚ। ਅਗਰ ਤੁਸੀਂ ਫਿਰ ਵੀ ਪਾਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਕਸੂਰੀ ਮੇਥੀ ਜ਼ਰੂਰ ਪਾਣੀ ਹੈ, ਕਿਉਂਕਿ ਉਹਦਾ ਹੀ ਸਾਰਾ ਟੇਸਟ ਹੁੰਦਾ ਹੈ ਆਲੂਆਂ ਵਿੱਚ। ਤੇ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਨੀ ਹਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਲੂ ਕਿੰਨੇ ਵਧੀਆ ਬਣ ਗਏ ਨੇ, ਕਿੰਨੇ ਮਜ਼ੇ ਵਾਲੇ। ਦੇਖ ਕੇ ਹੀ ਦਿਲ ਕਰਦਾ ਪਿਆ ਕਿ ਫਟਾਫਟ ਖਾ ਲਈਏ। ਔਰ ਜਦੋਂ ਵੀ ਤੁਸੀਂ ਬਣਾਓਗੇ, ਕਿਲੋ 2 ਕਿਲੋ ਬਣਾਉਣਾ, ਕਿਉਂਕਿ ਇਹ ਰੁੱਖੇ ਹੀ ਸਾਰੇ ਬੱਚੇ ਖਾ ਜਾਂਦੇ ਨੇ ਖੁਸ਼ ਹੋ ਕੇ। ਬਹੁਤ ਹੀ ਟੇਸਟੀ। ਅਗਰ ਉੱਤੇ ਸੌਸ ਪਾ ਕੇ ਬੱਚਿਆਂ ਨੂੰ ਦੋਗੇ ਤੇ ਹੋਰ ਵੀ ਟੇਸਟੀ ਲੱਗਣਗੇ। ਤੇ ਤੁਸੀਂ ਖੱਟੀ ਮਿੱਠੀ ਸੌਸ ਵੀ ਪਾ ਕੇ ਖਾ ਸਕਦੇ ਹੋ। ਪਰੌਂਠੀ ਨਾਲ ਖਾਓ, ਫੁਲਕੇ ਨਾਲ ਖਾਓ, ਚਾਹੇ ਪੂੜੀ ਨਾਲ ਖਾਓ, ਬਹੁਤ ਹੀ ਮਜ਼ਾ ਆਉਂਦਾ ਹੈ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਮੇਰੀਆਂ ਜਿੰਨੀਆਂ ਵੀ ਰੈਸਪੀ ਹੁੰਦੀਆਂ ਨੇ, ਹੈਲਦੀ ਹੁੰਦੀਆਂ ਨੇ। ਮੈਂ ਡੀਪ ਫਰਾਈ ਕਦੀ ਵੀ ਨਹੀਂ ਕਰਦੀ, ਬਿਲਕੁਲ ਸੈਲੋ ਫਰਾਈ ਦੇ ਵਿੱਚ ਹੀ ਬਣਾਉਂਦੀ ਹਾਂ, ਹਲਕੇ ਤੇਲ ਦੇ ਵਿੱਚ ਬਣਾਉਂਦੀ ਹਾਂ। ਤੇ ਜਦੋਂ ਵੀ ਤੁਸੀਂ ਮੇਰੀ ਰੈਸਪੀ ਦੇਖੋਗੇ, ਤੁਹਾਨੂੰ ਮੈਂ ਇਸ ਤਰ੍ਹਾਂ ਦੀਆਂ ਰੈਸਪੀ ਪਾਵਾਂਗੀ। ਔਰ ਮੈਨੂੰ ਇਹੀ ਹੁੰਦਾ ਹੈ ਕਿ ਤੁਸੀਂ ਹੈਲਦੀ ਰਹੋ, ਤੰਦਰੁਸਤ ਰਹੋ ਔਰ ਖੁਸ਼ ਰਹੋ ਤੇ ਇਸ ਤਰ੍ਹਾਂ ਦੀਆਂ ਰੈਸਪੀਆਂ ਖਾਂਦੇ ਰਹੋ ਬਣਾ ਬਣਾ ਕੇ ਔਰ ਆਪਣੀ ਸਿਹਤ ਦਾ ਪੂਰਾ ਧਿਆਨ ਰੱਖੋ। ਠੀਕ ਹੈ ਜੀ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਔਰ ਜੇ ਅੱਛੀ ਲੱਗੀ ਤੇ ਅੱਛੇ ਅੱਛੇ ਕਮੈਂਟ ਵੀ ਜ਼ਰੂਰ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।